ਆ ਬੰਦਾ ਪਛਾਣ ਲਓ ਬਾਈ, ਆ ਕਲੀਅਰ ਫੋਟੋ ਇਹਦੀ ਬੰਦੇ ਦੀ ਪਛਾਣ ਲਓ। ਇਹ ਹਰਾਮਖੋਰ, ਮੈਂ ਲਫ਼ਜ਼ ਕਹਿ ਰਿਹਾ ਹਰਾਮਖੋਰ, ਕੱਲ ਸਾਡੀ ਮਾਂ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਦੇ ਘਰ ਰੇਕੀ ਕਰਕੇ ਗਿਆ ਆ। ਇਹ ਜਿਹੜਾ ਕਾਤਲ ਟੋਲਾ ਆ, ਇਹ ਕਾਤਲ ਟੋਲਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਇਸ ਕਾਤਲ ਟੋਲੇ ਨੇ ਅੱਗੇ ਸਾਡੇ ਭਰਾਵਾਂ ਦੀਆਂ ਲਾਸ਼ਾਂ ਵਿਛਾਈਆਂ ਨੇ ਪੰਜਾਬ ਦੇ ਵਿੱਚ, ਤੇ ਹੁਣ ਸੌ ਪਰਸੈਂਟ ਸਾਨੂੰ ਯਕੀਨ ਆ ਕਿ ਇਹ ਬੰਦਾ ਵੀ ਉਸੇ ਕਾਤਲ ਟੋਲੇ ਦਾ ਆ। ਕੱਲ ਇਹ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਕੋਲ ਪਹੁੰਚਿਆ, ਰੇਕੀ ਕੀਤੀ, ਉੱਥੇ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ, ਮਾਤਾ ਜੀ ਨੇ ਫਰੰਟ ਤੋਂ ਇਹਦੀਆਂ ਫੋਟੋਆਂ ਖਿੱਚ ਲਈਆਂ ਤੇ ਇਹ ਉੱਥੋਂ ਦੀ ਕੱਚਾ ਜਿਹਾ ਹੋ ਕੇ ਭੱਜ ਗਿਆ। ਇਹਦੇ ਸਿਰ ਤੇ ਹੈਲਮਟ, ਇਹਦੇ ਸਿਰ ਤੇ ਤਿਆਰ ਬਰ ਤਿਆਰ ਕੀਤਾ ਹੋਇਆ ਹੈਲਮਟ ਇਹ ਦੱਸਦਾ ਕਿ ਇਹ ਭੱਜਣ ਦੀ ਤਿਆਰੀ 'ਚ ਆ। ਪਿੱਛੇ ਖੜਿਆ ਬਾਈਕ ਤੇ ਉਸ ਬਾਈਕ ਤੇ ਹੋ ਸਕਦਾ ਸਵਾਰ ਬੰਦਾ ਹੋਵੇ, ਉਹ ਬਿਲਕੁਲ ਤਿਆਰੀ ਸੀ। ਇਹ ਉਹੀ ਖੇਡ ਆ ਜਿਹੜੀ ਇਹਨਾਂ ਨੇ ਖੇਡੀ ਸਾਡੇ ਭਰਾ ਹਰੀਨੋ ਦੇ ਨਾਲ। ਇਹ ਉਹੀ ਖੇਡ ਆ ਜਿਹੜੀ ਇਹ ਲਗਾਤਾਰ ਮੋਟਰਸਾਈਕਲਾਂ ਤੇ ਆ ਕੇ ਸਾਡੇ ਭਰਾਵਾਂ ਨਾਲ ਖੇਡ ਰਹੇ ਨੇ। ਪ੍ਰਸ਼ਾਸਨ ਨੂੰ ਬੇਨਤੀ ਆ, ਇਹਨੂੰ ਲੋਕੇਟ ਕਰਕੇ ਇਸ ਬੰਦੇ ਨੂੰ ਆਪ ਛਿੱਤਰ ਫੇਰਨ ਤੇ ਇਹਨੂੰ ਪੁੱਛਣ ਕਿ ਕਰਨ ਕੀ ਆਇਆ ਸੀਗਾ। ਜੇ ਸਾਡੀ ਮਾਂ ਕੱਲੀ ਸੋਚ ਕੇ ਇਹਨਾਂ ਨੂੰ ਇਹ ਲੱਗਦਾ ਕਿ ਇਹ ਉਹੀ ਖੂਨੀ ਖੇਡ ਖੇਡਣ ਦੀ ਸ਼ਰਾਰਤ ਫਿਰ ਤੋਂ ਕਰਨਗੇ, ਅਸੀਂ ਫਿਲਹਾਲ ਤੱਕ ਚਾਹੇ ਅਵਤਾਰ ਸਿੰਘ ਖੰਡਾ ਬਾਈ ਦੀ ਗੱਲ ਹੋਵੇ, ਚਾਹੇ ਹਰੀਨੋ ਦੇ ਕਤਲ ਦੀ ਗੱਲ ਹੋਵੇ, ਅਸੀਂ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਲੜਨਾ ਚਾਹੁੰਦੇ ਆ ਤੇ ਅਸੀਂ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਹੀ ਲੜ ਰਹੇ ਆ। ਇਹਨਾਂ ਨੇ ਚੁਣਿਆ ਸੰਵਿਧਾਨ ਦੀ ਸਹੁੰ ਇਹਨਾਂ ਨੇ ਖਾਧੀ, ਸੰਵਿਧਾਨ ਦੇ ਹੇਠਾਂ ਰਹਿ ਕੇ ਤਿਰੰਗੇ ਦੀ ਸਹੁੰ ਇਹਨਾਂ ਨੇ ਖਾਧੀ, ਸੰਵਿਧਾਨ ਦੇ ਹੇਠਾਂ ਰਹਿ ਕੇ ਇਹਨਾਂ ਨੇ ਇਲੈਕਸ਼ਨ ਲੜੇ। ਤੇ ਜੇ ਤੁਸੀਂ ਹੁਣ ਸੰਵਿਧਾਨ ਦੇ ਬੀਬੇ ਪੁੱਤ ਬਣੇ ਹੀ ਹੋ ਤਾਂ ਫਿਰ ਬੰਦੇ ਦੇ ਪੁੱਤ ਬਣ ਕੇ ਤੁਸੀਂ ਕੋਰਟ ਦੇ ਵਿੱਚ ਆਪਣੀਆਂ ਦਲੀਲਾਂ ਪੇਸ਼ ਕਰੋ ਤੇ ਕੇਸ ਲੜੋ। ਤੁਸੀਂ ਰੇਕੀਆਂ ਕਰਵਾਉਂਦੇ ਹੋ ਕਦੀ ਸਾਡੇ ਪਰਿਵਾਰਾਂ ਦੀਆਂ, ਕਦੀ ਸਾਡੀਆਂ ਮਾਵਾਂ ਦੀਆਂ, ਕਦੀ ਸਾਡੀਆਂ ਕੱਲੀਆਂ ਬੈਠੀਆਂ ਬੁੜੀਆਂ ਮਾਵਾਂ ਦੀਆਂ। ਤੁਹਾਡੀ ਡੁੱਬ ਕੇ ਮਰ ਜਾਓ, ਤੁਹਾਡੀ ਉਸ ਕੱਲੀ ਬੁੜੀ ਦੀ ਰੇਕੀ ਕਰਵਾਈ, ਉਸ ਵਿਚਾਰੀ ਇੱਕ ਇੱਕ ਜਿਹਦਾ ਜਿਹਦਾ ਪਿਓ, ਜਿਹਦਾ ਜਿਹਦਾ ਘਰ ਵਾਲਾ ਸ਼ਹੀਦ, ਜਿਹਦਾ ਪੁੱਤਰ ਸ਼ਹੀਦ, ਜਿਹਦਾ ਜੇਠ ਸ਼ਹੀਦ, ਉਹ ਤੁਹਾਨੂੰ ਸ਼ਰਮ ਨਾ ਆਈ ਉਹਦੇ ਘਰ ਰੇਕੀ ਕਰਵਾਉਂਦੇ ਹੋਏ? ਤੇ ਜੇ ਤੁਸੀਂ ਇਹ ਕੰਮ ਕਰਨੇ ਹੀ ਆ, ਜੇ ਤੁਸੀਂ ਇਸ ਇਸ ਕਮੀਨਗੀ ਤੇ ਉਤਰੇ ਹੀ ਹੋ, ਤਾਂ ਫਿਰ ਘਰ-ਬਾਰ ਸਾਨੂੰ ਵੀ ਛੱਡਣ 'ਚ ਦੇਰ ਨਹੀਂ ਲੱਗਣੀ। ਨਾ ਸਾਨੂੰ ਉਹ ਜੰਗਲਾਂ ਦੇ ਰਾਹ ਭੁੱਲੇ ਆ ਤੇ ਨਾ ਘੋੜੇ ਜਿਹੜੇ ਆ ਉਹ ਸਾਡੀਆਂ ਉਂਗਲਾਂ ਦੀ ਪਛਾਣ ਭੁੱਲੇ ਆ। ਤੇ ਜੇ ਤੁਸੀਂ ਇਹ ਖੇਡ ਖੇਡਣੀ ਆ, ਪਹਿਲੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ, ਇਹ ਬੰਦੇ ਨੂੰ ਲੱਭ ਕੇ ਡਿਟੇਨ ਕਰਕੇ ਛਿੱਤਰ ਫੇਰ ਕੇ ਪੁੱਛਿਆ ਜਾਵੇ ਕਿ ਇਹਨੂੰ ਭੇਜਿਆ ਕਿਹਨੇ ਤੇ ਇਹਦਾ ਮਕਸਦ ਕੀ ਸੀ। ਦੂਜੀ, ਜੇ ਇਹਨਾਂ ਨੇ ਕਿਸੇ ਵੀ ਹਾਲੋ ਹਾਲਾਤ ਦੇ ਵਿੱਚ, ਖੁੱਲੇ ਲਫ਼ਜ਼ਾਂ 'ਚ ਕਹਿਣਾ, ਸਾਡੀ ਮਾਂ ਅਵਤਾਰ ਸਿੰਘ ਖੰਡੇ ਦੀ ਮਾਤਾ ਸਾਡੀ ਮਾਂ ਆ, ਕਿ ਇਹ ਭੁਲੇਖਾ ਨਾ ਪਾਲ ਲਿਓ ਕਿ ਉਹ ਕੱਲੀ ਆ ਬੇਬੇ ਸਾਡੀ। ਜੇ ਤੁਸੀਂ ਕਿਸੇ ਵੀ ਤਰੀਕੇ ਨਾਲ ਮਾਂ ਦਾ ਬਾਲ ਵੀ ਵਿੰਗਾ ਕਰਤਾ, ਤੁਹਾਡੇ ਕੁੱਤਿਆਂ ਤੱਕ ਦੇ ਚੀਥੜੇ ਉਡਾਵਾਂਗੇ, ਤੁਹਾਡੇ ਕੁੱਤਿਆਂ ਤੱਕ ਦੇ। ਜੇ ਘਰ-ਬਾਰ ਸਾਡੇ ਇੱਥੇ ਪੰਜਾਬ 'ਚ ਨੇ ਨਾ, ਤੇ ਤੁਹਾਡੇ ਘਰ-ਬਾਰ ਵੀ ਇਸੇ ਧਰਤੀ ਤੇ ਉੱਤੇ ਨੇ, ਤੇ ਧਰਤੀ ਭੱਜਣ ਨੂੰ ਥਾਂ ਨਹੀਂ ਦੇਗੀ ਜੇ ਸਾਡੀ ਮਾਂ ਦਾ ਕੋਈ ਨੁਕਸਾਨ ਹੋਇਆ। ਇਹ ਪੱਲੇ ਬੰਨ੍ਹ ਕੇ ਲਿਖ ਕੇ ਆਪਣੀਆਂ ਜੇਬਾਂ 'ਚ ਰੱਖ ਲਓ। ਅਸੀਂ ਸੰਵਿਧਾਨਕ ਲੜਾਈ ਲੜ ਰਹੇ ਹਾਂ, ਤੁਸੀਂ ਸੰਵਿਧਾਨ ਦੇ ਬੀਬੇ ਪੁੱਤ ਬਣੇ ਹੋ ਤੇ ਅਸੀਂ ਤੁਹਾਡੇ ਨਾਲ ਸੰਵਿਧਾਨਕ ਲੜਾਈ ਲੜ ਰਹੇ ਹਾਂ ਤੇ ਲੜਾਂਗੇ। ਪਰ ਜੇ ਤੁਸੀਂ ਇਹ ਕੁੱਤਖਾਨਾ ਕਰਨਾ ਹੈ ਤਾਂ ਫਿਰ ਤਿਆਰੀ ਖਿੱਚੋ, ਅਸੀਂ ਆਪਣੇ ਘਰ-ਬਾਰ ਛੱਡਣ ਨੂੰ ਤਿਆਰ ਹੋ ਜਾਵਾਂਗੇ। ਤੇ ਇਹ ਜੇ ਤੁਸੀਂ ਇਦਾਂ ਹੀ ਚੱਲਣਾ ਤਾਂ ਫਿਰ ਇਹ ਲੜਾਈ ਧਰਤੀ ਨੇ ਥਾਂ ਨਹੀਂ ਦੇਣੀ, ਤੇ ਧਰਤੀ ਹੋਈ ਆ ਭੱਜਣ ਨੂੰ, ਤੇ ਧਰਤੀ ਗੋਲ ਆ, ਘੁੰਮ ਫਿਰ ਕੇ ਤੁਹਾਡੇ ਮੱਥੇ ਵੱਜਾਂਗੇ। ਦਾ ਬੰਦਾ ਇਹਨੂੰ ਲੱਭੋ, ਇਹਨੂੰ ਇਹਦੀ ਪਛਾਣ ਦੱਸਣ ਵਾਲੇ ਦੀ ਜੋ ਸਹਾਇਤਾ, ਜੋ ਇਨਾਮ ਕਹੋਗੇ ਉਹ ਅਸੀਂ ਦਵਾਂਗੇ, ਚਾਹੇ ਅਸੀਂ ਆਪਣੇ ਆਪ ਨੂੰ ਵੇਚ ਕੇ ਦਈਏ। ਸਾਨੂੰ ਇਹ ਬੰਦਾ ਲੋੜੀਂਦਾ ਆ, ਸਾਨੂੰ ਇਹ ਬੰਦਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ। ਇਹਨਾਂ ਦੀ ਔਕਾਤ ਕਿਵੇਂ ਪੈ ਗਈ, ਇਹਨਾਂ ਦੀ ਹਿੰਮਤ ਕਿਵੇਂ ਪੈ ਗਈ ਇੱਕ ਸ਼ਹੀਦ ਸਿੰਘ, ਇੱਕ ਖਾੜਕੂ ਪਰਿਵਾਰ ਦੀ ਮਾਂ ਦੇ ਘਰ ਰੇਕੀ ਕਰਵਾਉਣ ਦੀ? ਇਹਨਾਂ ਦੀ ਔਕਾਤ ਕਿਵੇਂ ਪੈ ਗਈ? ਇਹ ਕੱਲ੍ਹ ਦੀਆਂ ਟੁੱਚੀਆਂ ਫੇਸਬੁੱਕ ਦੀਆਂ ਲੜਾਈਆਂ ਲੜਨ ਵਾਲੇ ਅੱਜ ਸ਼ਹੀਦ ਸਿੰਘ ਪਰਿਵਾਰਾਂ ਨੂੰ ਉਂਗਲਾਂ ਕਰਨਗੇ, ਸ਼ਹੀਦ ਸਿੰਘ ਪਰਿਵਾਰਾਂ ਦੀਆਂ ਰੇਕੀਆਂ ਕਰਵਾਉਣਗੇ। ਉਹ ਫਿਰ ਤਾਂ ਸਾਡਾ ਜੀਣਾ ਹੀ ਹਰਾਮ ਆ ਓਏ, ਫਿਰ ਤਾਂ ਸਾਡਾ ਜੀਣਾ ਹੀ ਹਰਾਮ ਆ। ਇਹਨਾਂ ਦੀ ਐਸੀ ਦੀ ਤੈਸੀ। ਇਹ ਬੰਦਾ।